ਕਬੀਰ ਡਗਮਗ ਕਿਆ ਕਰੇ ਕਿਆ ਡੁਲਾਵੇ ਜੀਉ, ਸਰਬ ਸੁਖ ਕੋ ਨੈਕੋ RAM ਨਾਮ ਰਸ ਪੀਓ।
ਕਬੀਰ ਕਹਿੰਦਾ ਡਗਮਗ ਕਿਆ ਕਰੇ, ਹੁਣ ਡਗਮਗ ਕੀ ਕਰਦਾ ਵੀ ਕੱਲਾ ਰਹਿ ਗਿਆ ਨਾ, ਡਗਮਗ ਤਾਂ ਕਰਦਾ, ਕੱਲਾ ਰਹਿ ਗਿਆ। ਜਿੱਧਰ ਨੂੰ ਜਾ ਰਿਹਾ ਉਹ ਤਾਂ ਕੱਲਾ, ਤੇ ਜਿੱਧਰ ਪੰਡਤ ਆਂਦੇ ਰਾਹ ਸਾਰੀ ਦੁਨੀਆ, ਉਹ ਤਾਂ ਕੱਲਾ।
ਪਾਸੇ ਕਰੀ ਵੀ ਜੀ
ਡੋਲਦਾ ਤਾਂ ਹੈ ਹੀ।
ਉਹ ਡਗਮਗ ਕਰਦਾ ਹੈ ਬਈ ਹੁਣ ਉਹ ਕਹਿੰਦਾ ਡਗਮਗ ਹੁਣ ਕੀ ਕਰਨਾ, ਕਿਆ ਕਰੇ, ਕਹਾ ਡਲਾਵੇ ਜੀਓ।
ਕਹਾ ਡੁਲਾਵੇ ਜੀਉ,
ਮਨ ਕਾਹਦੇ ਡੋਲਦਾ ਤੇਰਾ, ਚੱਲਣ ਦੇ, ਗੱਡਦੇ ਝੰਡਾ, ਝੰਡਾ ਕੱਢਣਾ ਵਿਰੋਧੀ ਹੁਣ ਸਾਰੇ ਸਿਮਰਤ ਸ਼ਾਸਤਰਾਂ ਤੇ। ਫਿਰ ਕਹਿਣਾ ਵੇਦ ਕੀ ਪੁੱਤਰੀ ਸਿਮਰਤੀ ਭਾਈ ਸਾਂਕਲ ਜੇਵੜੀ ਲਾਇਆ ਆਈ।
ਸੰਗਲ
ਆਹ ਗੱਲ ਕਹਿਣ ਤੇ ਪਹਿਲਾਂ ਕਹਿੰਦਾ ਵੀ ਐਲਾਨ ਕਰਦਾ ਵੀ ਵਜਾ ਕੇ ਨਗਾਰਾ ਝੰਡਾ ਕੱਢ ਕੇ ਐਲਾਨ ਕਰਦਾ, ਕਹਾ ਡੁਲਾਵੇ ਜੀਓ।
ਸਰਬ ਸੁਖ ਕੋ ਨੈਕੋ RAM ਨਾਮ ਰਸ ਪੀਓ।
ਸਰਬ ਸੁਖ ਕੋ ਨਾਇਕੋ, ਸਾਰੇ ਸੁੱਖਾਂ ਦਾ ਮਤਲਬ ਹੈ ਦੇਣ ਵਾਲਾ ਹੈ, ਉਹ ਨਾਇਕ ਹੈ। ਕੋਈ ਵੀ ਸੁੱਖ, ਕਿਸੇ ਕਿਸਮ ਦਾ ਵੀ ਸੁੱਖ, ਸਰਬ ਸੁੱਖ ਦਾ ਮਤਲਬ ਕਿਸੇ ਕਿਸਮ ਦਾ ਵੀ ਸੁੱਖ ਰਾਮ ਤੋਂ ਮੰਗ ਲਓ, ਉਹਦੇ ਕੋਲ ਹੈ। ਅੰਤਰਾਤਮਾ ਤੋਂ ਹੀ ਮਿਲਦਾ ਸੁੱਖ। ਅੰਤਰਾਤਮਾ ਦੀ ਗੱਲ ਮੰਨੇ ਤੇ ਸੁੱਖ ਹੀ ਮਿਲਦਾ। ਕਹਿਣ ਦਾ ਮਤਲਬ ਇਹ ਹੈ, ਜਦੋਂ ਵੀ ਕੋਈ ਮਸਲਾ ਅੜਦਾ ਅੰਤਰਾਤਮਾ ਦੀ ਸਲਾਹ ਲੈ ਕੇ ਉਹਦੇ ਮੁਤਾਬਕ ਜੇ ਕੰਮ ਕਰੋ, ਉਹ ਚੋਂ ਸੁੱਖ ਨਿਕਲੂਗਾ, ਚਾਹੇ ਉਹ ਨੁਕਸਾਨ 'ਚ ਜਾਵੇ ਆਪਣੇ ਗੱਲ, ਚਾਹੇ ਉਹ ਘਾਟੇ ਦੀ ਹੋਵੇ। ਕਹਿੰਦੇ ਵੀ ਆਪਾਂ ਤਾਂ ਸਾਰਾ ਕੁਝ ਠੀਕ ਕੀਤਾ, ਇਹ ਹੋਣਾ ਇਦਾਂ ਹੀ ਸੀ, ਉਹ ਤੇ ਸੁੱਖ ਹੀ ਨਿਕਲਦਾ। ਸਰਵ ਸੁੱਖਾਂ ਦਾ ਜਿਹੜਾ ਨਾਇਕ ਹੈ ਰਾਮ, ਰਾਮ ਬਸ ਇੱਥੇ ਸਰਵ ਸੁਖੋ ਕੋ ਨਾਇਕੋ ਰਾਮ,
ਨਾਮ ਰਸ ਪੀਓ, ਨਾਮ ਰਸ ਪੀਓ।
ਉਹਦੇ ਉਹਦਾ ਜਿਹੜਾ ਨਾਮ ਹੈ, ਉਹਦਾ ਜਿਹੜਾ ਗਿਆਨ ਹੈ, ਉਹ ਰਸ ਵੀ। ਰਾਮ ਦੀ ਜਿਹੜੀ ਜਾਣਕਾਰੀ ਹੈ, ਗਿਆਨ ਹੈ, ਉਹ ਲੈ ਲਓ, ਉਹ ਰਸ ਹੈ, ਉਹੀ ਰਸ ਹੈ। ਰਾਮ ਬਾਰੇ ਜਾਣਕਾਰੀ ਹੀ ਰਸ ਹੈ। ਰਾਜਾ ਰਾਮ ਕੀ ਕਹਾਣੀ ਲੈ ਲਓ, ਕਦੋਂ ਰਾਮ ਜੰਮਿਆ, ਗਰਭ ਚ ਕਦ ਆਇਆ, ਕੀ ਹਾਲਤ ਹੋਈ ਹੈ, ਕਿੰਨੀਆਂ ਜੂਨਾਂ ਭੁਗਤਿਆ, ਕਿਵੇਂ ਛੁਟਕਾਰਾ ਹੋਇਆ, ਸੀਤਾ ਲਖਮਣ ਕੌਣ ਸੀ, ਕੀ ਸੀ, ਸਾਰੀ ਰਮਾਇਣ ਜਾਣ ਲਓ, ਬੁੱਝ ਲਓ। ਉਹਨਾਂ ਨੇ ਵੀ ਬੁੱਝੀ ਹੈ, ਗਲਤ ਬੁੱਝੀ ਹੈ ਉਹਨਾਂ ਨੇ। ਹਾਂਜੀ।